ਸਾਰੀ ਹੀ ਧਾਰਮਿਕ ਜਥੇਬੰਦੀਆਂ ਨੇ ਇੱਕ ਸੁਰਤਾ ਦੇ ਵਿੱਚ ਫੈਸਲਾ ਕੀਤਾ ਹੈ ਕਿ ਸਤਿਗੁਰੂ ਦਾਤੇ ਕਾਜਰ ਚਾਇਆ ਆਪਣੀ ਮਹਿ ਕਰਾਈ ਦਾਸਾਂ ਕਾਰਜ ਆਪਸਾਰੇ ਇਹ ਉਸ ਦੀ ਵਿਟਾਈ ਵਿਆਹ ਪੁਰਬ ਤੇ ਸਾਰੀਆਂ ਹੀ ਸੰਗਤਾਂ ਹਰ ਸਾਲ ਦੀ ਤਰ੍ਹਾਂ ਬੜੇ ਹੀ ਜੋਸ਼ ਖੁਸ਼ਰੋਸ਼ ਦੇ ਨਾਲ ਸੇਵਾ ਕਰਕੇ ਉਹ ਖੁਸ਼ੀਆਂ ਵਾਲਾ ਦਿਹਾੜਾ ਸ਼ਰਧਾ ਦੇ ਭਾਵ ਨਾਲ ਬਣਾਉਣ ਜਾ ਰਹੀਆਂ ਹਨ ਮੈਂ ਸਮੁੱਚੇ ਸਿੱਖ ਜਗਤ ਨੂੰ ਵਿਆਹ ਪਰਵ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ ਪ੍ਰੋਗਰਾਮ ਕੀ ਰੂਪ ਰೇಖਾ ਹੋਵੇਗੀ ਪ੍ਰੋਗਰਾਮ ਸ਼ੁਰੂਏ 5 ਵਜੇ ਅਮਰਤ ਵੇਲੇ ਤੋਂ ਜੋ ਬਰਾਦ ਲੈ ਕੇ ਜਾਣਾ ਨਗਰ ਕੀਰਤਨ ਦੇ ਰੂਪ ਵਿੱਚ ਗੁਰਦੁਆਰਾ ਛਰੀਪੇਰ ਤੋਂ ਰਾਬ ਹੋ ਜਾਏਗਾ ਔਰ ਥਾਂ ਥਾਂ ਦੇ ਪੜਾਵਾਂ ਤੇ ਹੁੰਦਾ ਹੋਇਆ ਇਹ ਗੁਰਦੁਆਰਾ ਸ਼ਹਿਫਲਾਪਾਤ ਥਾਣੀ ਹੁੰਦਾ ਹੋਇਆ ਤੇ ਆਪਣੇ ਵਿਆਹ ਸਾਰੀ ਬਾਬਾ ਬਕਾਲਾ ਦੀ ਧਰਤੀ ਤੇ ਪਹੁੰਚ ਜਾਵੇਗਾ ਔਰ ਇਸ ਤੋਂ ਅੱਗੇ ਬਟਾਲੇ ਦੀ ਧਰਤੀ ਤੇ ਜਾਏਗਾ ਇਹ ਲਗਾਤਾਰ ਸਾਰੀਆਂ ਸੰਗਤਾਂ ਸੇਵਾ ਵਿੱਚ ਹਾਜ਼ਰ ਨੇ ਔਰ ਥਾਂ-ਥਾਂ ਤੇ ਲੰਗਰ ਲਾ ਕੇ ਔਰ ਬੜੀਆਂ ਸੰਗਤਾਂ ਦੀ ਸੇਵਾ ਸੁਭਾਲ ਲਈ ਸੰਗਤਾਂ ਸਾਰੀਆਂ ਸਭਾ ਸੁਸਾਇਟੀਆਂ ਬੜੀ ਸ਼ਰਧਾ ਦੇ ਭਾਵਨਾ ਨਾਲ ਜਿਹੜੀ ਸੇਵਾ ਕਰ ਰਹੀਆਂ ਹਨ ਸ਼੍ਰੋਮਣੀ ਅਕਾਲੀ ਦਰਸ਼ਨ ਤੁਹਾਨੂੰ ਮੀਤ ਪ੍ਰਧਾਨ ਜੁਮੇ ਵਾਲੇ ਸੌਂਪਿਆ ਕੀ ਕਰਨਾ ਚਾਹੁੰਦੇ ਸ਼੍ਰੋਮਣੀ ਅਕਾਲੀਵਲ ਦੇ ਪ੍ਰਧਾਨ ਸਾਹਿਬ ਸਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਮੇਰੇ ਤੇ ਪੂਰਨ ਭਰੋਸਾ ਕਰਕੇ ਮੈਨੂੰ ਪੁਸ਼ਪਾ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਬਣਾਇਆ ਮੈਂ ਸ਼੍ਰੋਪਿਆ ਸ਼ਰੋਮਣੀ ਅਕਾਲੀ ਦਲ ਦੀ ਸੁਪੁੱਤੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਮੇਰੇ ਤੇ ਮਾਨ ਵਸਕੂਸ ਕੀਤਾ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਦਸੇ ਕਦਮਾਂ ਤੇ ਚੱਲ ਕੇ ਪਾਰਟੀ ਦੀ ਲਗਾਤਾਰ ਸੇਵਾ ਕਰਾਂ ਕਿਉਂਕਿ 10-50 ਸਾਲ ਤੋਂ ਲਗਾਤਾਰ ਸ਼ਰੋਮਣੀ ਅਕਾਲੀ ਦਲ ਦੇ ਨਾਲ ਸੇਵਾ ਕਰਦਾ ਆ ਰਿਹਾ ਹੈ ਔਰ ਇਸੇ ਤਰ੍ਹਾਂ ਹੀ ਜੀਵਨ ਦੇ ਵਿੱਚ ਸੇਵਾ ਕਰਦੇ ਹੀ ਮੈਂ ਪੂਰਾ ਜੀਵਨ ਬਤਾਵਾਂਗੇ ਮੈਂ ਸਮੁੱਚੀ ਲੀਡਰਸ਼ਿਪ ਦਾ ਖਾਸ ਕਰਕੇ ਭੈਣ ਜੀ ਬਿਤੇਰੇ ਗੁਰਪ੍ਰੀ ਰੂਹੀ ਜੀ ਔਰ ਸਾਡੇ ਜ਼ਿਲ੍ਹਾ ਦੀ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਮੈਨੂੰ ਮਾਨ ਸਨਮਾਨ ਦਿੱਤਾ ਔਰ ਆਜ ਦੇ ਦਿਨ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਹਲਕਾ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਗੁਰਦਰਾਸ਼ੀ ਬੀਰ ਸਾਹਿਬ ਨਾਲ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਨੇ ਸਾਰੀ ਪ੍ਰੈਸ ਨੇ ਮੈਨੂੰ ਬਹੁਤ ਮਾਨ ਸਨਮਾਨ ਦੇ ਕੇ ਸਰੂਪੇ ਦੇ ਕੇ ਸਨਮਾਨ ਦਿੱਤਾ ਮੈਂ ਸਾਰੀਆਂ ਧਾਰਮਿਕ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆਸ ਕਰਦਾ ਕਿ ਸਾਰੇ ਰਲ ਕੇ ਆਪਾਂ ਇੱਥੇ ਖਾਲਸਾ ਪੰਥ ਦੀ ਸੇਵਾ ਕਰਦੇ ਰਹੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਾਰੀਆਂ ਸੁਸਾਇਟੀਆਂ ਜੋ ਇਸ ਵਿਆਪੁਰਵ ਦੇ ਸੰਗਤਾਂ ਦੀ ਸੇਵਾ ਨੂੰ ਸਮਰਪਿਤ ਹੋ ਕੇ ਤਿਆਰੀਆਂ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ ਉਹਦੇ ਸਬੰਧ ਵਿੱਚ ਅੱਜ ਇਹ ਮੀਟਿੰਗ ਹੋਈ ਹੈ ਪਹਿਲੇ ਪਾਠਸ਼ਾਈ ਗੁਰੂ ਨਾਨਕ ਦੇਵ ਜੀ ਦੇ ਵਿਆਪੁਰਵ ਦੇ ਸਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ ਉਹ 29 ਸਤੰਬਰ ਨੂੰ 29 ਅਗਸਤ ਨੂੰ ਕਿ ਕਰ ਰਹੇ ਹੋ ਅੰਮ੍ਰਿਤ ਵੇਲੇ ਗੁਰਦੁਆਰਾ 베ਰ ਸਾਹਿਬ ਤੋਂ ਸ਼ੁਰੂ ਹੋ ਕੇ ਬਟਾਲੀ ਦੀ ਖੂਹ ਤੇ ਤਰਤੀਰੇ ਉੱਪਰ ਜਾ ਕੇ ਪਹੁੰਚੇਗਾ ਇਸ ਤੋਂ ਇਲਾਵਾ 6ਵੇਂ ਪਾਛਾ ਗੁਰੂ ਹਰਗੋਬਿੰਦ ਜੀ ਦੇ ਵਿਆਹਪੁਰਬ ਜੋ ਕਿ ਗੁਰਦੁਆਰਾ ਸੇਰਾ ਸਾਹਿਬ ਤੋਂ ਲਗਨ ਕੀਰਤਨ ਦੇ ਰੂਪ ਦੇ ਵਿੱਚ ਗੁਰਦੁਆਰਾ ਮਾਤਾ ਦਮੋਦਰੀ ਜੀ ਦੱਲਾ ਸਾਹਿਬ ਵਿਖੇ ਸੰਗਤਾਂ ਦੇ ਵੱਲੋਂ ਉੱਥੇ ਪਹੁੰਚਿਆ ਜਾਏਗਾ ਇਸ ਤੋਂ ਇਲਾਵਾ ਬਾਬਾ ਸ਼੍ਰੀਚੰਦ ਜੀ ਦਾ ਜਨਮ ਦਿਹਾੜਾ 1 ਸਤੰਬਰ ਨੂੰ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਬੜੀ ਧੂਮ-ਧਾਮ ਦੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ ਸੋ ਇਹਨਾਂ ਸਾਰਾ ਪਰਮੰਧਾਂ ਦੇ ਵਿਸਮਰਿਤ ਹੋ ਕੇ ਇਹ ਅੱਜ ਮੀਟਿੰਗ ਜਿਹੜੀ ਜਿਸ ਸਾਰੀਆਂ ਸੇਵਾ ਸੁਸਾਇਟੀਆਂ ਸ਼ਾਮਲ ਹੋਈਆਂ ਨੇ ਮੈਂ ਇਹ ਸਾਰਾ ਕਾਰਜ ਸੰਗਤਾਂ ਦੀ ਸੇਵਾ ਸੰਗਤਾਂ ਦੇ ਸਮਰਪਣ ਵਾਲੀ ਹੋ ਸਕਦਾ ਹੈ ਮੈਂ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦੀ ਆਂ ਔਰ ਗੁਰੂ ਹਜ਼ੂਰ ਚੜ੍ਹਦੀ ਕਲਾ ਕਰਦੀ ਹੋਈ ਆਪਣਾ ਲੈਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ